ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੋ ਜਾਂਦਾ ਹੈ ਤੁਹਾਡਾ Jassukh Vlogger channel ਤੇ। ਜੇ ਤੁਸੀਂ ਇਸ ਪਰਿਵਾਰ ਦੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਸ਼ੁਕਰਾਨ ਮੇਰੀ ਉਹਨਾਂ ਭੈਣਾਂ ਦਾ ਜਿਹੜੀਆਂ ਇੰਨਾ ਜ਼ਿਆਦਾ ਪਿਆਰ, ਸਤਿਕਾਰ, ਇੱਜ਼ਤ ਦੇ ਰਹੀਆਂ ਨੇ। ਪੈਸਾ ਜ਼ਿੰਦਗੀ 'ਚ ਅਸੀਂ ਕਿਸੇ ਵੀ ਤਰੀਕੇ ਨਾਲ ਕਿਵੇਂ ਵੀ ਕਮਾ ਸਕਦੇ ਹਾਂ, ਬਟ ਜੋ ਇੱਜ਼ਤ ਤੇ ਸਤਿਕਾਰ ਹੁੰਦਾ ਨਾ, ਉਹ ਕਿਸੇ ਬਾਜ਼ਾਰ 'ਚੋਂ ਕਦੇ ਵੀ ਮੁੱਲ ਨਹੀਂ ਖਰੀਦ ਸਕਦੇ। ਸੋ ਉਸ ਦੇ ਲਈ ਮੈਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਖਾਸ ਕਰੇਲਿਆਂ ਦੀ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂਗੇ। ਬਹੁਤ ਸਾਰੀਆਂ ਭੈਣਾਂ ਕਹਿ ਰਹੀਆਂ ਸੀ ਕਿ ਤੁਸੀਂ ਕਰੇਲਿਆਂ ਦੀ ਸਬਜ਼ੀ ਕਿਵੇਂ ਬਣਾਉਂਦੇ ਹੋ। ਤੁਹਾਡਾ ਤਰੀਕਾ ਹੋਰ ਹੋ ਸਕਦਾ, ਸਾਡਾ ਹੋਰ ਹੋ ਸਕਦਾ। ਜੇ ਤੁਹਾਨੂੰ ਸਾਡਾ ਇਹ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਇਸ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਜੀ। ਦੇਖੋ ਜੀ, ਕਰੇਲੇ ਪਏ ਸੀ ਘਰੇ, ਮੈਂ ਤੁਹਾਡੇ ਨਾਲ ਪਹਿਲਾਂ ਹੀ ਗੱਲ ਸ਼ੇਅਰ ਕੀਤੀ ਸੀ ਕਿ ਅਸੀਂ ਵੱਖਰੇ ਤਰੀਕੇ ਨਾਲ ਬਣਾਵਾਂਗੇ। ਕੋਈ ਵੀ ਕੰਮ ਸਾਡੇ ਘਰ ਦਾ ਤਾਂ ਇਹੋ ਜਿਹਾ ਹੁੰਦਾ ਹੀ ਨਹੀਂ ਹੈਗਾ ਜਿਹੜਾ ਮੈਂ ਤੇ ਮੰਮੀ ਇਕੱਠੇ ਨਾ ਕਰੀਏ। ਮੈਂ ਮੰਮੀ ਨੂੰ ਕਿਹਾ, ਚਲੋ ਮੰਮੀ ਆਪਾਂ ਬੈਠੇ ਹਾਂ ਹਨਾ ਵਿਹਲੇ, ਤਾਂ ਹੋਰ ਤਾਂ ਕੋਈ ਕੰਮ ਨਹੀਂ, ਚਲੋ ਪਹਿਲਾਂ ਕਰੇਲੇ ਛਿੱਲ ਲੈਂਦੇ ਹਾਂ ਹਨਾ। ਛਿੱਲਦੇ ਛਿੱਲਦੇ ਜੀ ਗੱਲਾਂ ਬਾਤਾਂ ਕਰੀ ਗਏ ਹਨਾ, ਕਿੰਨੀਆਂ ਹੀ ਗੱਲਾਂ ਬਾਤਾਂ ਹੁੰਦੀਆਂ ਨੇ ਹਨਾ। ਇੱਕ ਔਰਤ ਹੁੰਦੀ ਹੈ ਜਿਹੜੀ ਉਹ ਔਰਤ ਦੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਦੀ ਹੈ ਹਨਾ, ਤੇ ਜੇ ਸੱਸ ਚੰਗੀ ਹੋਵੇ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਜੀ। ਕਦੇ ਕਦੇ ਪਤਾ ਕੀ ਹੁੰਦਾ ਜ਼ਿੰਦਗੀ 'ਚ, ਅਸੀਂ ਇੰਨਾ ਅੱਕ ਥੱਕ ਜਾਂਦੇ ਹਾਂ ਜੀ, ਸਾਡਾ ਨਾ ਇੱਦਾਂ ਲੱਗਦਾ ਕੰਮ ਜਿਵੇਂ ਬੋਝ ਬਣ ਜਾਂਦਾ। ਜਦੋਂ ਆਪਾਂ ਦੋ ਜਣੇ ਹੈ ਨਾ, ਇੱਕ ਤੇ ਇੱਕ ਤਾਂ ਦੋ ਨਹੀਂ ਹੁੰਦੇ, 11 ਬਣ ਜਾਂਦੇ ਨੇ ਹੈ ਨਾ, ਉਹ ਕੰਮ ਸੀ। ਮੈਂ ਤੇ ਮੰਮੀ ਜਦੋਂ ਕਰੇਲੇ ਛਿੱਲ ਰਹੀਆਂ ਸੀ ਤਾਂ ਮੈਂ ਮੰਮੀ ਨੂੰ ਕਿਹਾ, ਦੇਖੋ ਮੰਮੀ ਵੀ ਜਿਹੜੇ ਕਰੇਲਿਆਂ ਦੇ ਛਿਲਕੇ ਜਿਹੇ ਆ ਨਾ, ਉਹ ਬੈੱਡ ਸ਼ੀਟ ਦੇ ਉੱਤੇ ਨਾ ਖਿੱਲਰ ਹੀ ਜਾਂਦੇ ਨੇਗੇ, ਐਵੇਂ ਹੈ ਨਾ ਕੰਮ ਹੋਰ ਵੱਧ ਜਾਊਗਾ, ਆਪਾਂ ਜੁਗਾੜ ਲਾਈਏ। ਮੈਂ ਚੁੰਨੀ ਲੈ ਆਈ ਹੈ ਨਾ, ਚੁੰਨੀ ਵਿਛਾ ਲਈ, ਨਾਲੇ ਕੱਪੜਿਆਂ 'ਤੇ ਪਈ ਜਾਂਦੇ ਸੀ ਹੈ ਨਾ, ਚੁੰਨੀ ਦੇ ਉੱਪਰ ਵੀ ਪਈ ਜਾਂਦੇ ਸੀਗੇ ਮੇਰੇ ਉੱਪਰ, ਤਾਂ ਕਰਕੇ ਇਹ ਚੁੰਨੀ ਇੱਕ ਵਧੀਆ ਜੁਗਾੜ ਲੱਗਿਆ ਸਾਡਾ ਹੈ ਨਾ। ਅਤੇ ਛੇਤੀ ਛੇਤੀ ਅਸੀਂ ਕੰਮ ਕੀਤਾ ਗਿਆ ਹੈ ਨਾ। ਇੱਕ ਸਾਡੇ ਨਾ ਮਾਲਵੇ ਵਿੱਚ ਛੇਤੀ ਛੇਤੀ ਕੰਮ ਕਰਨ ਨੂੰ ਕਹਿ ਦਿੰਦੇ ਆ ਵੀ ਮੈਂ ਤਾਂ ਕੰਮ ਗਰਨ ਗਰਨ ਕਰਤਾ। ਤਾਂ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਸਾਂਝੀ ਕਰਦੀ, ਇੱਕ ਮੇਰੀ ਫਰੈਂਡ ਸੀਗੀ ਅਤੇ ਉਹਦਾ ਮਾਝੇ ਦੇ ਵਿੱਚੋਂ ਮਾਲਵੇ 'ਚ ਵਿਆਹ ਹੋਇਆ ਜਦੋਂ, ਉਹਦੀ ਸੱਸ ਕਹਿੰਦੀ, ਪੁੱਤ ਐਂ ਕਰੀ, ਗਰਨ ਗਰਨ ਤਾਂ ਪਹਿਲਾਂ ਧਾਰ ਕੱਢ ਲਈ, ਫਿਰ ਗਰਨ ਗਰਨ ਦੁੱਧ ਰਿੜਕ ਲਈ ਹੈ ਨਾ। ਉਹ ਕਹਿੰਦੀ ਮੈਨੂੰ ਇੱਦਾਂ ਦਾ ਪਤਾ ਲੱਗ ਗਿਆ ਸੀਗਾ ਵੀ ਹਾਂ ਮੈਨੂੰ ਐਂ ਕਿਹਾ ਹੈਗਾ ਵੀ ਦੁੱਧ ਰਿੜਕ ਲਈ, ਧਾਰ ਕੱਢ ਲਈ, ਕੰਮ ਤਾਂ ਜ਼ਿਆਦਾ ਸੀ, ਬਟ ਜਿਹੜਾ ਗਰਨ ਗਰਨ ਸ਼ਬਦ ਸੀ ਨਾ, ਮੈਨੂੰ ਉਹਦੀ ਸਮਝ ਹੀ ਨਹੀਂ ਲੱਗੀ ਵੀ ਕੀ ਹੁੰਦਾ ਹੈ ਨਾ। ਫਿਰ ਉਹਨੇ ਪੁੱਛਿਆ, ਦੇਖੋ ਜੀ ਕਹਿੰਦੇ ਯਾਰ ਬੋਲੀ ਤਾਂ 12 ਕੋਹ 'ਤੇ ਬਦਲ ਜਾਂਦੀ ਹੈ ਹੈ ਨਾ, ਅਤੇ ਨਾਲ ਦੇ ਪਿੰਡਾਂ ਦੇ ਦੋ ਥੋੜ੍ਹੇ ਥੋੜ੍ਹੇ ਸ਼ਬਦਾਂ ਦੇ ਵਿੱਚ ਸਾਨੂੰ ਅਰਥ ਵੱਖਰੇ ਮਿਲਣ ਲੱਗ ਜਾਂਦੇ ਨੇ। ਅਤੇ ਮਾਝਾ, ਮਾਲਵਾ, ਦੁਆਬਾ ਤਾਂ ਪੰਜਾਬ ਦੀ ਹੈ ਹੀ ਖੂਬਸੂਰਤ ਅੰਦਾਜ਼ ਆ ਸਾਡਾ ਹੈ ਨਾ। ਅਤੇ ਇਹ ਅੰਦਾਜ਼ ਵਾਹਿਗੁਰੂ ਕਰੇ ਸਾਡੇ ਪੰਜਾਬ ਦਾ ਮਿਲਵਰਤਨ ਇਸੇ ਤਰ੍ਹਾਂ ਹੀ ਬਣਿਆ ਰਹੇ ਹੈ ਨਾ। ਅਤੇ ਜੀ ਛਿੱਲਦੇ ਛਿੱਲਦੇ ਦੇਖੋ ਨਾ ਗੱਲਾਂ ਬਾਤਾਂ ਕਰਦੇ ਰਹਿਣਾ ਚਾਹੀਦਾ। ਦੇਖੋ ਸਬਜ਼ੀ ਸ਼ੇਅਰ ਕਰਨੀ ਇਹ ਸਾਡਾ ਕੋਈ ਮੇਨ ਮੋਟਿਵ ਨਹੀਂ ਹੈਗਾ, ਆਪਣੇ ਮਨ ਦੇ ਭਾਵ ਬਲਬਲੇ ਹੁੰਦੇ ਨੇ ਹੈ ਨਾ ਜਿਹੜੇ, ਉਹਨਾਂ ਨੂੰ ਸਾਂਝਾ ਕਰਨਾ ਤੁਹਾਡੇ ਨਾਲ ਮੇਰਾ ਮੁੱਖ ਮਕਸਦ ਹੁੰਦਾ ਹੈਗਾ।
ਲੋ ਜੀ, ਥੋੜ੍ਹੇ ਜਿਹੇ ਜਿਹੜੇ ਕਰੇਲੇ ਹੈ ਨਾ ਵਿੱਚੋਂ ਖਰਾਬ ਵੀ ਹੋ ਜਾਂਦੇ ਨੇ, ਕਿਉਂਕਿ ਬਰਸਾਤਾਂ ਪੈ ਰਹੀਆਂ ਨੇ। ਕੋਈ ਵੀ ਸਬਜ਼ੀ ਜਿਹੜੀ ਲੱਗੀ ਹੁੰਦੀ ਆ ਨਾ, ਉਹਦੇ ਉੱਤੇ ਜਿਵੇਂ ਕੋਈ ਕੀੜੇ ਮਕੌੜੇ ਹੁਣ ਕੁਛ ਨਾ ਕੁਛ ਆਪਣੇ ਅਟੈਕ ਵਗੈਰਾ ਕਰਦੇ ਰਹਿੰਦੇ ਨੇ। ਅਸੀਂ ਜਿਹੜੀ ਜ਼ਿਆਦਾਤਰ ਸਬਜ਼ੀ ਮੇਰੇ ਪੇਕੇ ਘਰ ਉਗਾਉਂਦੇ ਹਾਂ, ਅਸੀਂ ਬਿਨਾਂ ਕਿਸੇ ਰੇਹ ਸਪਰੇਅ ਤੋਂ ਕੋਈ ਵੀ ਅਸੀਂ ਇਸ ਤਰ੍ਹਾਂ ਦਾ ਜਿਹੜਾ ਮਟੀਰੀਅਲ ਯੂਜ਼ ਨਹੀਂ ਕਰਦੇ ਹੈਗੇ। ਤਾਂ ਹੀ ਜਿਹੜੀ ਔਰਗੈਨਿਕ ਚੀਜ਼ਾਂ ਹੁੰਦੀਆਂ ਨੇ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀਆਂ। ਅਤੇ ਕਰੇਲੇ ਛਿਲਦੇ ਛਿਲਦੇ ਨਾ ਮੇਰਾ ਧਿਆਨ ਗੇਟ 'ਚ ਗਿਆ, ਮੈਂ ਕਿਹਾ ਇਹ ਗੁਰਸਿਫਤ ਕਿੱਧਰ ਗਈ? ਗੁਰਸਿਫਤ ਨਾ ਸਾਹਮਣੇ ਬੈਠੀ ਖੇਡ ਰਹੀ ਸੀਗੀ। ਪਹਿਲੀ ਵਾਰੀ ਹੋਇਆ ਵੀ ਟਿਕ ਕੇ ਬੈਠੀ ਰਹੀ ਹੈ ਨਾ। ਅਤੇ ਮੈਂ ਮੰਮੀ ਕੋਲ ਆਈ ਅਤੇ ਮੈਂ ਕਿਹਾ ਮੰਮੀ ਚਲੋ ਹੁਣ ਹੈ ਨਾ ਇਹ ਕੰਮ ਤਾਂ ਆਪਾਂ ਨੂੰ ਫਿਨਿਸ਼ ਹੋ ਗਿਆ। ਮੰਮੀ ਕਹਿੰਦੇ ਬੇਟਾ ਐਂ ਕਰ, ਕਿਚਨ ਦੇ ਵਿੱਚੋਂ ਕੌਲੀ ਦੇ ਵਿੱਚ ਨਮਕ ਲੈ ਆ। ਮੈਂ ਨਮਕ ਲੈ ਆਈ ਦੇਖੋ ਜੀ, ਅਤੇ ਨਮਕ ਲੈ ਆਂਦਾ, ਨਮਕ ਦੇ ਨਾਲ ਕੜੱਤਣ ਵੀ ਚਲੀ ਜਾਂਦੀ ਹੈਗੀ ਹੈ ਨਾ। ਬਹੁਤ ਸਾਰੇ ਘਰਾਂ ਦੇ ਵਿੱਚ ਕੀ ਹੁੰਦਾ ਜੀ, ਜਦੋਂ ਅਸੀਂ ਕਰੇਲੇ ਬਣਾਉਣੇ ਆ ਉਹ ਬਣ ਜਾਂਦੇ ਨੇ ਕੌੜੇ ਹੈ ਨਾ, ਅਤੇ ਜਦੋਂ ਕੌੜੀ ਚੀਜ਼ ਬਣ ਜੇ ਫਿਰ ਤਾਂ ਕੀਤੀ ਕਰਾਈ 'ਤੇ ਪਾਣੀ ਫਿਰ ਜਾਂਦਾ ਹੈ ਨਾ। ਅਤੇ ਨਾਲ ਨਾਲ ਕੱਟ ਕੇ ਨਾ ਫਿਰ ਆਪਾਂ ਇਹਨਾਂ ਦੇ ਉੱਤੇ ਜਿਹੜਾ ਨਮਕ ਹੈਗਾ ਉਸਨੂੰ ਲਾਵਾਂਗੇ। ਨਮਕ ਨੂੰ ਨੂਣ ਵੀ ਕਹਿ ਦਿੰਦੇ ਆ ਮਾਲਵੇ ਵਾਲੇ, ਲੂਣ ਵੀ ਕਹਿ ਦਿੰਦੇ ਨੇ ਹੈ ਨਾ। ਦੇਖੋ ਜੀ, ਤੁਹਾਨੂੰ ਮੈਂ ਨਾਲ ਨਾਲ ਕਿੰਨਾ ਕੁਛ ਨਵਾਂ ਦੱਸਦੀ ਰਹਿੰਦੀ ਹਾਂ ਹੈ ਨਾ। ਅਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਜਿਹੜੇ ਸ਼ਬਦ ਨੇ ਸਾਡੇ ਅਲੋਪ ਹੋ ਰਹੇ ਨੇ ਹੈ ਨਾ, ਇਹਨਾਂ ਨੂੰ ਜ਼ਰੂਰ ਰੂਬਰੂ ਕਰਵਾਇਆ ਕਰੋ। ਅਤੇ ਲਓ ਜੀ, ਹੁਣ ਫਟਾਫਟ ਅਸੀਂ ਲਾ ਦਿੱਤਾ ਇਹਦੇ 'ਤੇ ਨਮਕ। ਨਮਕ ਨੂੰ ਪ੍ਰੋਪਰ ਤੁਸੀਂ ਨਾ ਮਿਕਸਅਪ ਕਰ ਲੈਣਾ ਵੀ ਇਹ ਨਾ ਹੋਵੇ ਕਿ ਇੱਕ ਪਾਸੇ ਨਮਕ ਲੱਗ ਜਾਏ ਅਤੇ ਬਾਕੀ ਜਿਹੜੇ ਕਰੇਲੇ ਹੈਗੇ ਨੇ ਉਹ ਬਿਨਾਂ ਨਮਕ ਤੋਂ ਰਹਿ ਜਾਣ। ਇਹ ਹੈ ਜੀ ਸਾਡਾ ਸੋਹਣਾ ਜਿਹਾ ਕਮਰਾ, ਮੇਰੀ ਅਤੇ ਸੁਦੀਪ ਦੀ ਸੋਹਣੀ ਜਿਹੀ ਪਿਆਰੀ ਜਿਹੀ ਫੋਟੋ, ਜਿਹਦੇ ਨਾਲ ਹੀ ਮੇਰੀ ਗੁੱਡ ਮਾਰਨਿੰਗ ਹੁੰਦੀ ਹੈ, ਗੁੱਡ ਨਾਈਟ ਹੁੰਦੀ ਹੈ। ਇਹ ਫੋਟੋ ਸਾਡੀ ਅੰਗੇਜਮੈਂਟ ਦੀ ਫੋਟੋ ਹੈਗੀ। ਅਤੇ ਅਸੀਂ ਜਿਹੜੇ ਕਰੇਲਿਆਂ 'ਤੇ ਨਮਕ ਲਾ ਕੇ ਬਾਹਰ ਰੱਖਤਾ ਸੀ ਜੀ ਧੁੱਪੇ ਥੋੜ੍ਹੇ ਕੁ ਵੇਟ ਕਰਨ ਲਈ ਹੈ ਨਾ। ਅਤੇ ਇੱਧਰ ਨਾ ਅੱਜ ਅਸੀਂ ਪਰਦੇ ਧੋਤੇ ਸੀਗੇ, ਧੁੱਪ ਥੋੜ੍ਹੀ ਥੋੜ੍ਹੀ ਇੱਧਰਲੀ ਸਾਈਡ ਚਲੀ ਗਈ, ਫਿਰ ਮੰਮੀ ਕਹਿੰਦੇ ਚਲੋ ਇੱਧਰਲੇ ਪਾਸੇ ਜਿਹੜੀਆਂ ਮੈਂ ਪਰਦੇ ਕਰ ਦਿੰਦੀ ਹਾਂ ਕਿ ਸੁੱਕ ਜਲਦੀ ਜਾਣਗੇ। ਅਤੇ ਫਿਰ ਜੀ ਅਸੀਂ ਆ ਗਈਆਂ ਲੌਬੀ ਵਾਲੇ ਬੈੱਡ 'ਤੇ ਅਤੇ ਨਾਲ ਲੈ ਆਂਦੇ ਪਿਆਜ਼। ਤੁਸੀਂ ਸੋਚ ਰਹੇ ਹੋਵੋਗੇ ਇੰਨੇ ਪਿਆਜ਼ ਤੜਕੇ ਲਈ? ਰੁਕੋ, ਸਬਰ ਕਰੋ, ਇੰਤਜ਼ਾਰ ਕਰੋ ਤੁਸੀਂ, ਅੱਜ ਅਸੀਂ ਕੁਛ ਵੱਖਰਾ ਵੀ ਕਰਨ ਜਾ ਰਹੇ ਹਾਂ ਹੈ ਨਾ। ਅਤੇ ਦੇਖੋ ਜੀ, ਮੈਂ ਅਦਰਕ ਅਤੇ ਹਰੀਆਂ ਮਿਰਚਾਂ ਲੈ ਲਈਆਂ ਸੀ। ਮੰਮੀ ਕਹਿੰਦੇ ਚੱਲ ਛੇਤੀ ਛੇਤੀ ਪਿਆਜ਼ ਹੈਗੇ ਜਿਹੜੇ ਮੈਂ ਕੱਟ ਦੂੰਗੀ। ਅਤੇ ਇੱਦਾਂ ਹੁੰਦਾ ਨਾ, ਅਸੀਂ ਜ਼ਿਆਦਾਤਰ ਤੁਸੀਂ ਵੀ ਦੇਖਦੇ ਹੋਵੋਗੀਆਂ ਪੁਰਾਣੀ ਵੀਡੀਓਜ਼ ਦੇ ਵਿੱਚ, ਅਸੀਂ ਹਰ ਸਬਜ਼ੀ ਦੇ ਵਿੱਚ ਹਰੀਆਂ ਮਿਰਚਾਂ ਹੀ ਯੂਜ਼ ਕਰਦੇ ਹਾਂ। ਅੱਜ ਅਸੀਂ ਸਿਰਫ ਕਰੇਲੇ, ਦੇਖੋ ਸ਼ਾਮ ਦਾ ਟਾਈਮ ਹੈ ਜੀ ਹੈ ਨਾ, ਸ਼ਾਮ ਨੂੰ ਕਰੇਲੇ ਇਕੱਲੇ ਖਾਧੇ ਵੀ ਨਹੀਂ ਜਾਂਦੇ ਹੈਗੇ, ਤਾਂ ਮੈਂ ਅਤੇ ਮੰਮੀ ਨੇ ਸੋਚਿਆ ਵੀ ਨਾਲ ਨਾ ਆਪਾਂ ਦਾਲ ਬਣਾ ਲੈਂਦੇ ਹਾਂ ਸਿੰਪਲ ਜਿਹੀ, ਅਤੇ ਦੋ ਚੀਜ਼ਾਂ ਹੋ ਜਾਣਗੀਆਂ, ਚਲੋ ਵਧੀਆ ਹੈ ਨਾ, ਸੈਟਿੰਗ ਬਹਿ ਜੂਗੀ ਸ਼ਾਮ ਦਾ ਖਾਣੇ ਦੇ। ਜਦੋਂ ਆਪਾਂ ਨਾ ਕੋਈ ਵੀ ਹੈਵੀ ਜਿਹੀ ਚੀਜ਼ ਜਿਵੇਂ ਕਰੇਲੇ ਵਗੈਰਾ, ਕੋਈ ਸੁੱਕੀ ਸਬਜ਼ੀ ਜੇ ਸ਼ਾਮ ਨੂੰ ਖਾ ਲਈਏ ਤਾਂ ਉਹ ਮਤਲਬ ਕਿ ਆਪਣੇ ਅੰਦਰ ਹੀ ਜਿਵੇਂ ਛਾਤੀ 'ਤੇ ਜਾਮ ਜਿਹੀ ਹੋ ਜਾਂਦੀ, ਆਪਾਂ ਨੂੰ ਇਹ ਲੱਗਦਾ ਵੀ ਸਰੀਰ ਨਹੀਂ ਕੰਮ ਕਰ ਰਿਹਾ ਹੈ ਨਾ। ਵੈਸੇ ਤਾਂ ਅਸੀਂ ਜ਼ਿਆਦਾਤਰ ਦਾਲਾਂ ਹੀ ਬਣਾਉਂਦੇ ਹਾਂ ਸ਼ਾਮ ਨੂੰ, ਜਿਵੇਂ ਕੱਦੂ ਦੀ ਸਬਜ਼ੀ ਹੋ ਗਈ, ਤੋਰੀਆਂ ਹੋ ਗਈਆਂ, ਬਟ ਅੱਜ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰਨੀ ਸੀ ਦੇਖੋ ਇਸ ਲਈ ਹੈ ਨਾ। ਉੱਧਰਲੇ ਪਾਸੇ ਸੀ ਜਿਹੜੇ ਕੁੱਕਰ ਦੇ ਵਿੱਚ ਆਪਣੀ ਦਾਲ ਆ ਗਈ, ਇੱਧਰ ਆਪਾਂ ਜਿਹੜੀ ਕੜਾਹੀ ਰੱਖ ਲਈ ਜੀ। ਦੇਖੋ ਅੱਜ ਵੱਖਰੇ ਤਰੀਕੇ ਨਾਲ ਦਾਲ ਕਿਵੇਂ ਬਣਾਈ ਹੈ। ਪਹਿਲਾਂ ਦਾਲ ਦੇਖੋ ਨੋਰਮਲ ਪਾ ਦਿੱਤੀ ਸੀ ਹੈ ਨਾ, ਸਾਰਾ ਕੁਛ ਤੜਕਾ ਵੀ ਵਿੱਚ ਹੀ ਪਾਤਾ, ਤੜਕਾ ਅਲੱਗ ਲਾਉਣ ਦੀ ਲੋੜ ਹੀ ਨਹੀਂ ਹੈਗੀ। ਇਹ ਵੀ ਇੱਕ ਵੱਖਰਾ ਤਰੀਕਾ, ਤੁਸੀਂ ਇੱਦਾਂ ਵੀ ਜਿਹੜੀ ਦਾਲ ਨੂੰ ਬਣਾ ਸਕਦੇ ਹੋ।
ਇਹਦੀ ਬਹੁਤ ਜ਼ਿਆਦਾ ਵਧੀਆ ਜਿਹੜੀ ਦਾਲ ਬਣਦੀ ਹੈਗੀ। ਸਾਰਾ ਕੁਛ ਪਹਿਲਾਂ ਵੀ ਦੇਖੋ ਆਪਾਂ ਪਿੰਡਾਂ 'ਚ ਬੁੜੀਆਂ ਹੁੰਦੀਆਂ ਸੀ, ਹੈ ਨਾ, ਜਿਹੜੀਆਂ ਹਾਰੇ ਦੀ ਦਾਲ ਬਣਾਉਂਦੀਆਂ ਸੀ, ਉਹ ਸਾਰਾ ਕੁਛ ਜਿੰਨਾ ਮਟੀਰੀਅਲ ਹੁੰਦਾ ਸੀ ਨਾ, ਆਹ ਪਿਆਜ਼, ਲਸਣ ਹੋ ਗਿਆ, ਅਦਰਕ ਹੋ ਗਿਆ, ਕੁਛ ਵੀ, ਉਹ ਸਾਰੇ ਇਕੱਠਾ ਪਾ ਕੇ ਰੱਖ ਦਿੰਦੀਆਂ ਸੀ, ਹੈ ਨਾ। ਸਾਨੂੰ ਵੀ ਥੋੜ੍ਹਾ ਜਿਹਾ ਟਰਡੀਸ਼ਨਲ ਜਿਹੜੇ ਸਾਡੇ ਰਵਾਇਤੀ ਖਾਣਿਆਂ ਦੇ ਤਰੀਕੇ ਨੇ, ਉਹ ਵੀ ਨਾਲ ਦੀ ਨਾਲ ਸਾਨੂੰ ਯੂਜ਼ ਕਰਦੇ ਰਹਿਣਾ ਚਾਹੀਦਾ ਗਾ। ਉਹ ਇੱਧਰਲੇ ਪਾਸੇ ਨਾ ਜਦੋਂ ਅਸੀਂ ਫਰਾਈ ਪੈਨ ਦੇ ਵਿੱਚ ਤੇਲ ਪਾ ਲਿਆ, ਹੈ ਨਾ, ਤੇਲ ਨੂੰ ਗਰਮ ਹੋਣ ਤੱਕ ਅਸੀਂ ਥੋੜ੍ਹੀ ਜਿਹੀ ਉਸਦੀ ਵੇਟ ਕੀਤੀ ਅਤੇ ਵੇਟ ਕਰਨ ਤੋਂ ਬਾਅਦ ਜਿਹੜਾ ਬੇਸਿਕ ਆਪਣੇ ਪਿਆਜ਼ ਸੀ, ਹੈ ਨਾ, ਅਤੇ ਪਿਆਜ਼ ਨੂੰ ਅਸੀਂ ਇਹਦੇ ਵਿੱਚ ਪਾ ਦਿੱਤਾ। ਦੋ ਜਿਹੜੀਆਂ ਹਰੀਆਂ ਮਿਰਚਾਂ ਸੀ, ਉਹ ਅਸੀਂ ਲੰਮੀਆਂ ਕੱਟ ਲਈਆਂ ਸੀ। ਥੋੜ੍ਹੀ ਜਿਹੀ ਡੈਕੋਰੇਸ਼ਨ ਲਈ ਸੋਹਣੀ ਲੱਗਦੀ ਹੈ ਨਾ ਸਬਜ਼ੀ ਜਦੋਂ ਆਪਾਂ ਇੱਦਾਂ ਕੱਟ ਲੈਂਦੇ ਹਾਂ। ਬਾਕੀ ਦੋ ਤਿੰਨ ਜਿਹੜੀਆਂ ਹਰੀਆਂ ਮਿਰਚਾਂ ਸੀਗੀਆਂ, ਉਹ ਅਸੀਂ ਨੋਰਮਲ ਜਿਹੜੇ ਗੋਲ ਪੀਸ ਹੁੰਦੇ ਨੇ, ਉਹ ਕੱਟ ਲਏ ਸੀ। ਫਿਰ ਆਪਾਂ ਉਹਨੂੰ ਕੜਛੀ ਦੇ ਨਾਲ ਹਿਲਾਉਣਾ ਗਾ। ਇਹ ਵਾਲੀਆਂ ਆਪਣੇ ਲੱਕੜ ਦੀਆਂ ਕੜਛੀਆਂ ਆਪਾਂ ਹੁਣ ਯੂਜ਼ ਕਰਨ ਲੱਗੇ ਹਾਂ, ਹੈ ਨਾ। ਕੋਈ ਵੀ ਚੀਜ਼ ਆਪਣੇ ਪਰਿਵਾਰ 'ਚ ਜਦੋਂ ਆਉਂਦੀ ਹੈ ਨਾ, ਨਵੀਂ ਨਵੀਂ ਆਉਂਦੀ ਹੈ, ਉਹਦੀ ਆਓ ਭਗਤ ਆਪਾਂ ਸਾਰੇ ਹੀ ਬਹੁਤ ਜ਼ਿਆਦਾ ਕਰਦੇ ਹੁੰਦੇ ਹਾਂ, ਹੈ ਨਾ। ਤੁਸੀਂ ਵੀ ਕਰਦੇ ਹੋਗੇ। ਖਾਸ ਕਰਕੇ ਫਿਰ ਇੱਕ ਆਪਣੇ 'ਚ ਕਿਉਰਿਓਸਿਟੀ ਹੁੰਦੀ ਹੈ ਦੂਜੇ ਨੂੰ ਦਿਖਾਉਣ ਦੀ, ਦੇਖੋ ਜੀ ਅਸੀਂ ਆਹ ਚੀਜ਼ ਲੈ ਆਂਦੀ, ਹੈ ਨਾ। ਦੇਖੋ ਜੀ, ਜਿਹੜੇ ਆਪਣੇ ਕਰੇਲੇ ਸੀ, ਬਾਹਰੋਂ ਅਸੀਂ ਜਦੋਂ ਲੈ ਆਂਦੇ, ਉਸ ਤੋਂ ਬਾਅਦ ਆਪਾਂ ਧੋਤੇ, 3 ਤੋਂ 4 ਵਾਰ ਉਹਨੂੰ ਪ੍ਰੋਪਰ ਧੋਤਾ। ਧੋਣ ਤੋਂ ਬਾਅਦ ਇੱਕ ਨਾ ਤੁਸੀਂ ਪਲੇਨ ਕੱਪੜਾ ਲੈ ਸਕਦੇ ਹੋ, ਉਹਦੇ 'ਤੇ ਵਿਛਾ ਦਿਓ ਵੀ ਉਹਦਾ ਗਿੱਲਾਪਣ ਹੈਗਾ, ਪਾਣੀ ਹੈ ਜਿਹੜਾ ਉਹ ਸੋਖ ਲੇ। ਫਿਰ ਆਪਾਂ ਜਿਹੜੇ ਪਾਉਣੇ, ਇੱਦਾਂ ਨਹੀਂ ਹੈਗਾ ਕਿ ਜਿਹੜਾ ਆਪਾਂ ਨਮਕ ਲਾ ਕੇ ਰੱਖਤਾ, ਉਸ ਤੋਂ ਬਾਅਦ ਤੁਰੰਤ ਉਸੇ ਨੂੰ ਉੱਦਾਂ ਹੀ ਪਾ ਦਿਓ। ਇਹ ਤਰੀਕਾ ਨਾ ਤੁਸੀਂ ਕਰ ਲਓ। ਇਹ ਤੁਹਾਨੂੰ ਧੋਂਦਿਆਂ ਨੂੰ ਅਸੀਂ ਵੀਡੀਓ ਸ਼ਾਟ ਲੈਣਾ ਭੁੱਲ ਗਏ ਸੀ, ਕਿਤੇ ਤੁਹਾਨੂੰ ਇੱਦਾਂ ਲੱਗੇ ਕਿ ਉੱਧਰੋਂ ਬਾਹਰੋਂ ਚੱਕ ਕੇ ਲਿਆਂਦੇ ਅਤੇ ਇੱਦਾਂ ਹੀ ਵਿੱਚ ਪਾਤੇ, ਹੈ ਨਾ। ਅਤੇ ਗੱਲਾਂ ਬਾਤਾਂ, ਹੈ ਨਾ, ਕਰਦੇ ਰਹਿੰਦੇ ਹੈਗੇ। ਅਤੇ ਦੇਖੋ ਜੀ, ਫੇਰ ਮੰਮੀ ਨਾ ਪਤਾ ਕੀ ਕਰਦੇ ਹੁੰਦੇ ਹੈਗੇ, ਜਿਹੜਾ ਨਮਕ, ਜਿਵੇਂ ਹਲਦੀ, ਲਾਲ ਮਿਰਚ, ਜੋ ਵੀ ਮਟੀਰੀਅਲ ਪਾਉਣਾ ਨਾ, ਪਹਿਲਾਂ ਇੱਕ ਕੌਲੀ 'ਚ ਪਾ ਲੈਂਦੇ ਨੇ। ਮੈਂ ਵੀ ਜਦੋਂ ਇੱਥੇ ਆ ਕੇ ਮੰਮੀ ਨੂੰ ਇੱਦਾਂ ਦੇਖਦੀ ਸੀ, ਫਿਰ ਮੇਰੀ ਵੀ ਉਹੀ ਆਦਤ ਬਣ ਗਈ। ਮੈਂ ਵੀ ਉਸੇ ਤਰ੍ਹਾਂ ਹੀ, ਹੈ ਨਾ। ਜੇ ਕਹਿੰਦੇ ਹੁੰਦੇ ਆ ਨਾ, ਸੱਸ ਨੂੰਹ ਬਹੁਤ ਜ਼ਿਆਦਾ ਐਕਸਪਰਟ ਹੈਗੀ, ਤਾਂ ਉਹਦੀ ਨੂੰਹ ਵੀ ਐਕਸਪਰਟ ਬਣ ਜਾਂਦੀ ਹੈਗੀ। ਨੋ ਡਾਊਟ ਕਿ ਚਾਹੇ ਜ਼ੀਰੋ ਤੋਂ ਸਟਾਰਟ ਕਰ ਲਏ ਮੇਰੇ ਵਰਗੀ, ਬਟ ਬਣ ਜਾਂਦੀ ਹੈ। ਫਿਰ ਨਾ ਆਪਾਂ ਉਸ ਸਟੈਂਡਰਡ ਲੈਵਲ ਦੇ ਹੀ ਆ ਜਿਹੜਾ ਸਾਰਾ ਕੁਝ ਸਿੱਖਦੇ ਹਾਂ ਆਪਾਂ, ਵਿੱਚ ਵਿਚਾਲੇ ਜਿਹੜਾ ਕੰਮ ਨਹੀਂ ਰਹਿੰਦਾ ਹੈਗਾ, ਵਧੀਆ ਚੀਜ਼ਾਂ ਸਿੱਖੀਆਂ ਜਾਂਦੀਆਂ ਨੇ, ਹੈ ਨਾ। ਅਤੇ ਲਓ ਜੀ, ਇਸ ਤਰ੍ਹਾਂ ਜਿਹੜਾ ਦੇਖੋ ਸਾਡੇ ਜਿਹੜੇ ਕਰੇਲੇ ਪਾ ਦਿੱਤੇ ਨੇ ਆਪਾਂ ਅਤੇ ਕਿੰਨੇ ਸੋਹਣੇ ਲੱਗ ਰਹੇ ਨੇ, ਹੈ ਨਾ। ਕਈ ਪਰਿਵਾਰ ਕੀ ਹੁੰਦੇ, ਗੋਲ ਹੀ ਕੱਟ ਲੈਂਦੇ ਡਾਇਰੈਕਟ, ਹੈ ਨਾ, ਬਟ ਆਪਾਂ ਜਦੋਂ ਇਹਦੇ ਵਿਚਲੇ ਬੀਜ ਵਗੈਰਾ ਸਾਰੇ ਕੱਢੇ, ਆਹ ਦੇਖ ਲਓ, ਥੋੜ੍ਹਾ ਜਿਹਾ ਨਾ ਫੇਹ ਕੇ ਦੇਖ ਲੈਣਾ ਕਿ ਫਿਸ ਰਹੇ ਨੇ ਕਰੇਲਿਆਂ ਦੇ ਜਿਹੜੇ ਪੀਸ ਨੇ, ਕੁਛ ਇੱਦਾਂ ਤਾਂ ਨਹੀਂ। ਜਿਵੇਂ ਤੁਸੀਂ ਜੇ ਕੱਚੇ ਦੇ ਵਿੱਚ ਹੀ ਸਾਰੇ ਬੇਸਿਕ ਮਸਾਲੇ ਪਾ ਦੋਗੇ ਨਾ, ਉਹਦੇ ਨਾਲ ਕੀ ਹੈਗਾ ਜੀ ਕਿ ਪ੍ਰੋਪਰ ਤੁਹਾਡੇ ਮਿਕਸਅਪ ਨਹੀਂ ਹੋਣਗੇ ਇਹ। ਅਤੇ ਇਹਦੇ ਵਿੱਚ ਤੁਸੀਂ ਹੋਰ ਜਿਹੜਾ ਮਟੀਰੀਅਲ, ਜਿਹੜੇ ਵੀ ਬੇਸਿਕ ਮਸਾਲੇ ਤੁਸੀਂ ਪਾਉਣੇ ਹੋ, ਹੈ ਨਾ, ਪਰਿਵਾਰ ਦੇ ਵਿੱਚ, ਉਹ ਤੁਸੀਂ ਪਾ ਸਕਦੇ ਹੋ। ਬਸ ਜੀ, ਫਿਰ ਤੁਸੀਂ ਚੈੱਕ ਕਰਦੇ ਰਹਿਣਾ ਗਾ, ਹੈ ਨਾ। ਦੇਖੋ ਸਾਡੀ ਜਿਹੜੀ ਸਬਜ਼ੀ ਹੈਗੀ, ਇਸ ਤਰ੍ਹਾਂ ਬਣ ਜਾਣੀ ਹੈਗੀ। ਜਦੋਂ ਤੁਸੀਂ ਇਸ ਤੋਂ ਬਾਅਦ ਨਾ, ਜਦੋਂ ਤੁਹਾਡੇ ਨੂੰ ਲੱਗਿਆ ਵੀ ਪ੍ਰੋਪਰ ਸਬਜ਼ੀ ਬਣ ਗਈ, ਜਦੋਂ ਇਸ ਦਾ ਢੱਕਣ ਰੱਖਣਾ, ਢੱਕਣ ਦੀ ਥੋੜ੍ਹੀ ਜਿਹੀ ਤੁਸੀਂ ਸਪੇਸ ਰੱਖ ਦੇਣੀ ਹੈ, ਖੋਲ੍ਹ ਕੇ ਰੱਖਣਾ, ਪ੍ਰੋਪਰ ਨਹੀਂ ਬੰਦ ਕਰਨਾ। ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। Bye bye.